ਹੋ ਚਲ ਗਿਆ ਸੀ ਨਾ 20% ਲੋਕਾਂ ਨੇ ਫੂਡ ਖਾਦਾ 80% ਸਾਨੂੰ ਫੂਡ ਪਾਜੀ ਛੱਟਣਾ ਪੈਣਾ ਹੈ ਨਾ ਉਹਦਾ ਕੀ ਅਸੀਂ ਕੀ ਕਰਾਂਗੇ ਉਹ ਤਾਂ ਦੱਸੋ ਠੀਕ ਹੈ ਨਾ ਇਹ ਕਰੀ ਜਾਂਦੇ ਆ ਜੀ ਹਾਂ ਹੁਣ ਅਸੀਂ ਇਹ ਮੈਨੇਜਰ ਸਾਹਿਬ ਨਾਲ ਮਿਲ ਕੇ ਗਏ ਆ ਕਹਿੰਦੇ ਜੀ ਸਾਡਾ ਜਨਰੇਟਰ ਖਰਾਬ ਹੋ ਗਿਆ ਸਾਡਾ ਕੀ ਕਸੂਰ ਭਾਜੀ ਬੈਕਅਪ ਤਾਂ ਚਾਹੀਦਾ ਹੀ ਹੈ ਕਿ ਨਹੀਂ ਚਾਹੀਦਾ ਤੁਸੀਂ ਦੱਸੋ ਕੱਢ ਬੜਾ ਟੁੱਟਣਾ ਨਹੀਂ ਵਾਲਾ ਸੁਣੋ ਉਹ ਕਿੰਨੇ ਅੰਦਰ ਆ ਰਿਹਾ ਹੈ ਜੇ ਜਨਰੇਟਰ ਖਰਾਬ ਹੋ ਗਿਆ ਦੇਖੋ ਵੀਰੋ ਇੱਕ ਤੁਹਾਡੀ ਗਲਤੀ ਆ ਸਾਡਾ ਪ੍ਰੋਗਰਾਮ ਖਰਾਬ ਹੋ ਗਿਆ ਜੇ ਨਵੜ ਗਿਆ ਉਹ ਉਪਰੋਂ ਤੁਸੀਂ ਇੰਨੀ ਕਿਸ਼ਨਾ ਰਹੇ ਸਾਡੇ ਉੱਤੇ ਜੇ ਸ਼ੁਰੂ ਕਰਦੇ ਫੰਕਸ਼ਨ ਕਰਦੇ ਜੇ ਜਨਰੇਟਰ ਖਰਾਬ ਹੋਇਆ ਮੈਂ ਨਾਲ ਦੀ ਨਾਲ ਜੇ ਜਨਰੇਟਰ ਖਰਾਬ ਹੋ ਗਿਆ ਇਸ ਟਾਈਮ ਹਰ ਚੀਜ਼ ਅਵੇਲੇਬਲ ਆ ਹਰ ਚੀਜ਼ ਮੇਰੇ ਵਾਲਾ ਬਿਲਕੁਲ ਦੇਖੀ ਨਾ ਨਾਲ ਦੀ ਨਾਲ ਹੱਲ ਕਰਤਾ ਅਸੀਂ ਕੋਈ ਨਹੀਂ ਗੱਲਾਂ ਸੀ ਮਾਰਦੇ ਨਹੀਂ ਅਸੀਂ ਇੱਕ ਦੂਜਾ ਮੰਗਾਉਂਦੇ ਸੀ ਇਹਨਾਂ ਨੇ ਜਦੋਂ ਤੁਸੀਂ ਸਵੇਰ ਤੋਂ ਹੀ ਇੱਥੇ ਆ ਗਏ ਪੈਲਸ ਵਿੱਚ ਤੁਹਾਨੂੰ ਜਿਹੜਾ ਸਵੇਰ ਤੋਂ ਏਸੀ ਚੱਲਦਾ ਮਿਲਿਆ ਕਿ ਨਹੀਂ ਮਿਲਿਆ ਜੀ ਅਸੀਂ ਆਏ 12 ਵਜੇ ਉਸ ਵੇਲੇ ਪਹਿਲਾਂ ਪਹਿਲਾਂ ਚੱਲਿਆ ਮਾੜਾ ਜਿਹਾ ਉਸ ਤੋਂ ਬਾਅਦ ਇਹਨਾਂ ਨੂੰ ਸਾਡੇ ਜਦੋਂ ਤੁਸੀਂ ਇਹਨਾਂ ਨੂੰ ਪਰਵਾ ਕੇ ਏਸੀ ਨਹੀਂ ਚੱਲਦਾ ਤਾਂ ਇਹਨਾਂ ਨੇ ਕੀ ਅੱਗੋ ਕਿਹਾ ਇਹ ਕਹਿੰਦੇ ਸਾਡਾ ਥੋੜੀ ਦੂਸਰੀ ਕਾਰਗੀਆਂ ਆ ਗਈਆਂ ਨਾਦੀ ਨਾਲ ਇਹਨਾਂ ਨੂੰ ਦੱਸਿਆ ਜਨਾਬੀ ਆ ਗਈ ਹੈ ਤੇ ਕਰ ਰਹੇ ਆ ਕਰਦੇ ਕਰਦੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ ਹੁਣ ਹੁਣ 5 ਬਚ ਗਿਆ ਭਾਜੀ ਤੁਹਾਡਾ ਪ੍ਰੋਗਰਾਮ ਜਿਹੜਾ ਸੀਗਾ ਤੁਸੀਂ ਇਹ ਕਹਿੰਦੇ ਕਿ ਜੇ ਇਹਨਾਂ ਦਾ ਏਸੀ ਨਹੀਂ ਚੱਲਿਆ ਉਹਦੇ ਨਾਲ ਤੁਹਾਡਾ ਪ੍ਰੋਗਰਾਮ ਖਰਾਬ ਹੋ ਗਿਆ ਦੇਖ ਲਓ ਤੁਸੀਂ ਪ੍ਰੋਗਰਾਮ ਬੰਦੇ ਕਿੰਨੇ ਕਰ ਸਰ ਗਰਮੀ ਦੇ ਸਾਹਮਣੇ ਤੁਸੀਂ ਆ ਤੁਹਾਡਾ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਰਜਿੰਦਰ ਕੁਮਾਰ ਪਿੰਡ ਕਿਹੜਾ ਬੇਗਮਪੁਰ ਤੁਸੀਂ ਲੜਕੀ ਤੇ ਕੀ ਲੱਗਦੇ ਹੋ ਫਾਦਰ ਲਵ ਠੀਕ ਹੈ ਜੀ ਨਾਮ ਕੀ ਆ ਮੇਰਾ ਨਾਮ ਅਰਜਨ ਸਿੰਘ ਟਵਾੜਾ ਜੀ ਪਿੰਡ ਕਰਿਆਣਾ ਕੀ ਗੱਲਬਾਤ ਕੀ ਹੋਈ ਹੈ ਗੱਲਬਾਤ ਤਾਂ ਜੀ ਸਾਡੇ ਅਜ ਭਰਾ ਦਾ ਵਿਆਹ ਆ ਜੀ ਕਿਹੜੇ ਪਿੰਡ ਤੋਂ ਅਸੀਂ ਉਧਰ ਆ ਕੇ ਕਰਿਆ ਆਉਦੇ ਆ ਜੀ ਠੀਕ ਹੈ ਤੇ ਬੰਬੇ ਮੋਟਰ ਕਰਿਆ ਵਾਲਾ ਮੁੰਡਾ ਆ ਉਹਨਾਂ ਦਾ ਵਿਆਹ ਸੀ ਅੱਜ ਗੱਲਬਾਤ ਕੀ ਹੋਈ ਹੈ ਗੱਲਬਾਤ ਤਾਂ ਹੋਈ ਹੈ ਜੀ ਜਦੋਂ ਅਸੀਂ ਆਏ ਆ ਪਹਿਲਾਂ ਪਹਿਲੇ ਚ ਅਸੀਂ ਆਪਣਾ ਖਾਕੂ ਕੇ ਸਾਰਾ ਕੁਝ ਜਦੋਂ ਅਸੀਂ ਕੱਪੜੇ ਡਰੈਸ ਚੇਂਜ ਕਰਨ ਲੱਗੇ ਆ ਹੂੰ ਉੱਥੇ ਅਸੀਂ ਜਾ ਕੇ ਇੱਧਰਲੇ ਕਮਰੇ ਜਿਹੜਾ ਪਹਿਲਾਂ ਗਏ ਜੀ ਇਹਨਾਂ ਦੇ ਆਫਿਸ 'ਚ ਉੱਥੇ ਏਸੀ ਹੈ ਨਹੀਂ ਸੀਗਾ ਜੇਹੀ ਦੂਏ ਦੇ ਪਾਸੇ ਚਲੇ ਗਏ ਜੀ ਨਾ ਉਹ ਤੇ ਏਸੀ ਦਾ ਰਿਮੋਟ ਜੀ ਨਾ ਉਹ ਹੀ ਸੀ ਚੱਲਦਾ ਸੀਗਾ ਜੀ ਅਸੀਂ ਜੋ ਇਹਨਾਂ ਨੂੰ ਕਹੇ ਜੀ ਏਸੀ ਚਲਾ ਦਿਓ ਉਹ ਵੀ ਬੰਦਾ ਸਾਡੇ ਲਾਗੇ ਨਾ ਆਇਆ ਜੀ ਨਾ ਕੋਈ ਮੈਡਮ ਨਾ ਕੋਈ ਬੰਦਾ ਜਾਣੀ ਉਹ ਕਹਿੰਦੇ ਜੀ ਮਾਲਕ ਨੂੰ ਪੁੱਛੋ ਅਸੀਂ ਕਿਹਾ ਮਾਲਕ ਨੂੰ ਸਾਡੀ ਗੱਲ ਕਰਾ ਦਿਓ ਤੇ ਅਸੀਂ ਸਾਦੋ ਉਹਨਾਂ ਨੂੰ ਹਨਾ ਵੀ ਅਸੀਂ ਉਹਨਾਂ ਨਾਲ ਗੱਲ ਕਰੀਏ ਉਹ ਕਹਿੰਦੇ ਵੀ ਕੋਈ ਨਹੀਂ ਆਉਂਦੇ ਆਉਂਦੇ ਜੀ ਵੇਟ ਕਰਦੇ ਰਹੇ ਕਰਦੇ ਰਹੇ ਫਿਰ ਇਹਨਾਂ ਨੂੰ ਅਸੀਂ ਜਾ ਕੇ ਡੀਜ਼ੇ ਬੰਦ ਕਰਾਤਾ ਜੀ ਅੰਦਰ ਜਾ ਕੇ ਠੀਕ ਅਸੀਂ ਤਾਂ ਲੌਂਗ ਨੈਟ ਵੀ ਕਰਾਈ ਆ ਵੀ ਜੋ ਜਿਹੜਾ ਵੀ ਮੈਂਬਰ ਉਹ ਬੰਦਾ ਆ ਉਹ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਕਿ ਸਾਡਾ AC ਨਹੀਂ ਚੱਲਦਾ ਫੇ ਮੁੰਡਾ ਆਇਆ ਜੀ ਉਹਨੇ ਆ ਕੇ AC ਦਾ ਚਲਾ ਦਿੱਤਾ ਜੀ ਉਹ ਦੂਜੀ ਥੋੜਾ ਟਾਈਮ ਚੱਲਿਆ ਜੀ ਹੋਈ ਸੀ ਫੇਰ ਬੰਦ ਹੋ ਗਿਆ ਬੰਦ ਹੋ ਕੇ ਇਹਨਾਂ ਨੇ ਇਧਰ ਮੈਂ ਪਿੱਛੇ ਗਿਆ ਮੈਂ ਕਿਹਾ ਮੈਨੇਜਰ ਕਿੱਥੇ ਆ ਬੰਦਾ ਮੈਨੂੰ ਨਹੀਂ ਪਤਾ ਸੀ ਇਹਨਾਂ ਦਾ ਉਧਰ ਮੈਨੂੰ ਪਤਾ ਸੀ ਕਿਹਨਾਂ ਦਾ ਹੈ ਹਨਾ ਮੈਂ ਇਹ ਉੱਥੇ ਕੋਲ ਖੜੇ ਉਹਨੂੰ ਕਰਵਾ ਰੇ ਸਕੇ ਇਹਨਾਂ ਦੀ ਜਿਹੜੀ ਵਾਇਰਿੰਗ ਆ ਉਹ ਨਾ ਪ੍ਰੋਪਰ ਵਾ ਜੀ ਕੁੰਡੀਆਂ ਬਣੀਆਂ